Canadian ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ Brampton ਤੋਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਖਾਸ ਖਬਰ ਲੈ ਕੇ ਪਹੁੰਚੇ ਹਾਂ ਜੀ, ਤੇ ਇੱਕ ਵੀਡੀਓ ਤੁਹਾਨੂੰ ਅਸੀਂ ਅੱਜ ਦਿਖਾਵਾਂਗੇ। ਇਹ ਵੀਡੀਓ ਓਨਟਾਰੀਓ ਦੇ ਇੱਕ ਇਲਾਕੇ ਦੀ ਦੱਸੀ ਜਾ ਰਹੀ ਹੈ ਤੇ ਅਸੀਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ ਕਿ ਵਾਕਈ ਹੀ ਇਹ ਵੀਡੀਓ ਓਨਟਾਰੀਓ ਦੇ ਵਿੱਚ ਹੀ ਬਣਾਇਆ ਗਿਆ ਜਾਂ ਫਿਰ ਕਿਸੇ ਆਊਟਸਾਈਡ ਤੋਂ ਇਹ ਵੀਡੀਓ ਨੂੰ ਸ਼ੂਟ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਜਾ ਰਿਹਾ ਹੈ। ਪਰ ਇਹ ਵੀਡੀਓ ਦੇਖਣ ਤੋਂ ਬਾਅਦ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਲੋਕ ਹੁਣ ਕਿੰਨੇ ਤਰਲੋ ਮੱਛੀ ਹੋ ਰਹੇ ਨੇ ਕਿ ਅਸੀਂ ਕੈਨੇਡਾ ਪਹੁੰਚਣਾ ਹੈ, ਖਾਸ ਕਰਕੇ Brampton ਦੇ ਵਿੱਚ ਪਹੁੰਚਣਾ ਹੈ। ਪਰ ਅੱਜ ਜੋ ਇੱਥੇ ਦਾ ਲਾਈਫ ਸਟਾਈਲ ਤੇ ਇੱਥੇ ਦੇ ਜੋ ਖਰਚੇ ਨੇ, ਕਿਤੇ ਨਾ ਕਿਤੇ ਆਮ ਲੋਕ ਹੁਣ ਇਹਨਾਂ ਖਰਚਿਆਂ ਨੂੰ ਅਫੋਰਡ ਨਹੀਂ ਕਰ ਪਾ ਰਹੇ। ਮਹਿੰਗਾਈ ਕਾਫੀ ਵੱਧ ਚੁੱਕੀ ਹੈ, ਇਨਫਲੇਸ਼ਨ ਦਾ ਦੌਰ ਜਿਹੜਾ ਕਿ ਪੂਰੀ ਦੁਨੀਆ ਨੂੰ ਆਪਣੀ ਲਪੇਟ ਦੇ ਵਿੱਚ ਲੈ ਰਿਹਾ, ਪਰ ਉੱਥੇ ਹੀ ਓਨਟਾਰੀਓ ਦੇ ਵਿੱਚ ਖਾਸ ਕਰਕੇ ਇੰਟਰਨੈਸ਼ਨਲ ਵਿਦਿਆਰਥੀਆਂ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਉਹ ਹੁਣ ਕਾਫੀ ਮਜਬੂਰ ਤੇ ਤੰਗ ਪਰੇਸ਼ਾਨ ਨਜ਼ਰ ਆ ਰਹੇ ਨੇ। ਇੱਕ ਵੀਡੀਓ ਕਿਸੇ ਔਰਤ ਵੱਲੋਂ ਬਣਾਈ ਗਈ ਹੈ ਤੇ ਇਹ ਅ, ਖਾਸ ਤੌਰ ਤੇ Brampton ਦੇ ਇੱਕ ਇਲਾਕੇ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿਸ ਵਿੱਚ ਕੁਝ ਕੁ ਹੋਮਲੈਸ, ਜਿਨ੍ਹਾਂ ਕੋਲੇ ਘਰ ਨਹੀਂ, ਉਹਨਾਂ ਨੇ ਅ, ਇੱਕ ਇੰਟਰਸੈਕਸ਼ਨ ਦੇ ਬਿਲਕੁਲ ਨਾਲ, ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਕੁਝ ਕੁ ਜੰਗਲ ਨੁਮਾ ਜਿੱਥੇ ਕਾਫੀ ਦਰਖਤ ਲੱਗੇ ਹੋਏ ਨੇ, ਉੱਥੇ ਤੰਬੂ ਲਗਾ ਕੇ ਆਪਣੇ ਟੈਂਟ ਦੇ ਵਿੱਚ ਜੀਵਨ ਨੂੰ ਗੁਜ਼ਰ ਬਸਰ ਕਰਨਾ ਸ਼ੁਰੂ ਕੀਤਾ।
Look what has become of our streets. And this is all because of people not having anywhere to go. I spoke to someone from here, and he's an international student. And the persons who he was supposed to come up with, they have basically probably got to an altercation, he said, and they don't want them to him to live with him anymore. And they're mostly um, males that are here. But this shouldn't be allowed to be happening here. They came up as international students. There must be somewhere that they can go. From this end all the way down to where the sign is, persons experiencing homelessness are there, and they're international students. <sighs> But look, pillows. Nobody needs to see this or want this or live like this. This should not be allowed. I want to know what our government is doing, what our mayor is doing to help this situation. International students, how did they get here? How did they get here, and why is it that they're here now and nowhere to live? Where are the people that said they will keep them until they finish their education and return to their countries or to their homes? Because we're all immigrants here.
My concern is they have nowhere to go, or they have somewhere to go, but things have happened and they cannot stay there no more. Where can they go? What, what can, where can they go? The mayor of Brampton, where can they go? They are all living behind these trees, not just now.
ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਦੇਖਿਆ ਤੇ ਇਸ ਵੀਡੀਓ ਦੇ ਵਿੱਚ ਉਹ ਔਰਤ ਕਿਤੇ ਨਾ ਕਿਤੇ ਇੰਟਰਨੈਸ਼ਨਲ ਸਟੂਡੈਂਟਸ, ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਲੈ ਕੇ ਗੱਲ ਕਰਦੀ ਹੋਈ ਨਜ਼ਰ ਆ ਰਹੀ ਹੈ। ਬੇਸ਼ੱਕ ਇਸ ਵੀਡੀਓ ਦੇ ਵਿੱਚ ਉਹਨਾਂ ਟੈਂਟਾਂ ਵਿੱਚ ਰਹਿਣ ਵਾਲੇ ਲੋਕ ਸਾਨੂੰ ਨਜ਼ਰ ਨਹੀਂ ਆਏ, ਪਰ ਉਹ ਟੈਂਟ ਜ਼ਰੂਰ ਸਾਨੂੰ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਹੁਣ ਆਖਿਰ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਬੇਸ਼ੱਕ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਆਪਣੇ ਵਧੀਆ ਜੀਵਨ ਨੂੰ ਗੁਜ਼ਾਰਨ ਵਾਸਤੇ, ਆਪਣੀ ਵਧੀਆ ਲਾਈਫ ਨੂੰ ਸੈਟਲ ਕਰਨ ਵਾਸਤੇ ਇੱਥੇ ਜ਼ਰੂਰ ਆਏ ਹਾਂ, ਪਰ ਕਿਤੇ ਨਾ ਕਿਤੇ ਜੇਕਰ ਅਸੀਂ ਆਪਣੇ ਨਾਲ ਫਾਈਨੈਂਸ਼ੀਅਲੀ ਤੌਰ ਤੇ ਆਪਣੇ ਆਪ ਨੂੰ ਸਟਰੋਂਗ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਅੱਜ ਦੀ ਡੇਟ ਵਿੱਚ ਆਵਾਂਗੇ, ਤਾਂ ਕਿਤੇ ਨਾ ਕਿਤੇ ਸਾਨੂੰ ਵੀ ਫਿਰ ਇਸ ਤਰ੍ਹਾਂ ਦੀ ਦਿੱਕਤਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਬੇਸ਼ੱਕ ਸਮੇਂ ਦੀਆਂ ਸਰਕਾਰਾਂ ਇਹਨਾਂ ਹੋਮਲੈਸ ਲੋਕਾਂ ਵਾਸਤੇ ਬਹੁਤ ਉਪਰਾਲੇ ਕਰ ਰਹੀ ਹੈ, ਪਰ ਫਿਰ ਵੀ ਜੋ ਜਨ ਸੈਲਾਬ ਇਸ ਵਕਤ ਕੈਨੇਡਾ ਦੇ ਵਿੱਚ ਆਇਆ ਹੋਇਆ, ਇਹ ਕਿਤੇ ਨਾ ਕਿਤੇ ਸਮੇਂ ਦੀ ਸਰਕਾਰਾਂ ਵਾਸਤੇ ਵੀ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ।